ਜੈ ਬਾਬਾ ਲਾਲ ਜੀ ਦੀ। ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਜਿਹੜੀ ਦੋ ਮਾਰਚ ਨੂੰ ਬਾਬਾ ਲਾਲ ਦਿਆਲ ਮਹਾਰਾਜ ਜੀ ਦੀ ਸ਼ੋਭਾ ਯਾਤਰਾ ਚਲਾਈ ਜਾਣੀ ਆ, ਔਰ ਅੱਜ ਬਾਬਾ ਜੀ ਦੇ ਭਗਤਾਂ ਨੇ ਛੋਟੀ ਸ਼ੋਭਾ ਯਾਤਰਾ ਚਲਾਈ ਹੈ ਸ਼ਾਮ ਦੀ, ਜਿਹਦੇ ਨਾਲ ਕਿ ਸਾਰੇ ਸ਼ਹਿਰ ਵਾਸੀਆਂ ਨੂੰ ਸੱਦਾ ਦਿੱਤਾ ਗਿਆ ਹੈ ਦੋ ਮਾਰਚ ਦੀ ਸ਼ੋਭਾ ਯਾਤਰਾ ਲਈ। ਆਓ ਦੇਖਦੇ ਹਾਂ ਇੱਕ ਖਾਸ ਰਿਪੋਰਟ ਬਾਬਾ ਜੀ ਦੇ ਭਗਤਾਂ ਦੇ ਨਾਲ।
ਸ਼ਾਮ ਫੇਰੀ ਪਰਮ ਪੂਜਯ ਸਤਿਗੁਰੂ ਸ਼੍ਰੀ ਰਾਮ ਸੁੰਦਰ ਦਾਸ ਮਹਾਰਾਜ ਜੀ ਦੇ ਆਸ਼ੀਰਵਾਦ ਦੇ ਨਾਲ ਸੀਤਾ ਤੋਂ ਲਗਾਤਾਰ ਹੀ ਫਰੀ ਬੱਸ ਹਰ ਮਹੀਨੇ ਦੀ ਦੋ ਤੇ ਚੌਥੀ ਮਾਰਕੀਟ, ਲਾਇਬ੍ਰੇਰੀ ਚੌਂਕ, ਹਨੂਮਾਨ ਚੌਂਕ ਤੋਂ ਹੁੰਦੀ ਹੋਈ ਜਹਾਜ਼ ਚੌਂਕ, ਜਹਾਜ਼
ਦਿਨ ਐਤਵਾਰ ਨੂੰ ਪਰਮ ਪੂਜਯ ਮਹਾਰਾਜ ਰਾਮਚੰਦਰ ਦਾਸ ਜੀ ਤੇ ਗੁਰਦਾਸਪੁਰ ਵਿੱਚ ਸਾਰੀ ਸੰਗਤਾਂ ਨੂੰ ਆਪਣਾ ਆਸ਼ੀਰਵਾਦ ਦੇਣ ਪਹੁੰਚ ਰਹੇ ਨੇ। ਇਸ ਪ੍ਰੋਗਰਾਮ ਦੇ ਖਰਚ ਹੋ ਰਿਹਾ ਹੈ। ਇਸ ਖਰਚ ਦੇ ਵਾਸਤੇ ਆਪਣੀ ਨੇਕ ਕਮਾਈ ਦੇ ਵਿੱਚੋਂ ਸਾਡੇ ਸਾਰੇ ਹੀ ਇਸ ਮੰਡਲੀ ਦੇ ਵਲੰਟੀਅਰ ਪੈਲਸ ਦੇ ਬਾਹਰ ਪਹੁੰਚ ਰਹੇ ਨੇ। ਉੱਥੇ ਮਹਾਰਾਜ ਰੱਥ ਤੇ ਸਵਾਰ ਹੋ ਕੇ ਸਾਰੇ ਗੁਰਦਾਸਪੁਰ ਦੀ ਪਰਿਕਰਮਾ ਕਰਨ ਤੋਂ ਬਾਅਦ ਪੁਰਾਣਾ ਬੱਸ ਸਟੈਂਡ, ਜੋ ਕਿ ਜਹਾਜ਼ ਚੌਂਕ ਦੇ ਨਜ਼ਦੀਕ ਆਓ, ਇਸ ਪ੍ਰੋਗਰਾਮ ਨੂੰ ਸਫਲ ਕਰਨ ਵਾਸਤੇ ਆਪਣੀ ਨੇਕ ਕਮਾਈ ਦੇ ਵਿੱਚੋਂ ਸਾਡੇ ਜੋ ਵਲੰਟੀਅਰ ਤੁਹਾਡੀਆਂ ਦੁਕਾਨਾਂ ਤੇ ਪਹੁੰਚ ਰਹੇ ਨੇ, ਆਪਣੀ ਨੇਕ ਧਿਆਨਪੁਰ ਵਾਲੇ ਠੀਕ ਦਸ ਵਜੇ ਕਲਾਨੌਰ ਵੇ ਆਪਣੇ ਬੱਚਿਆਂ ਦੀ ਤੰਦਰੁਸਤੀ, ਪਰਿਵਾਰ ਦੀ ਤੰਦਰੁਸਤੀ ਵਾਸਤੇ, ਆਪਣੇ ਬੱਚਿਆਂ ਦੀ ਵਧੀਆ ਐਜੂਕੇਸ਼ਨ ਵਾਸਤੇ, ਆਪਣੇ ਘਰ ਤੋਂ ਬਿਮਾਰੀ ਰੱਖ ਕੇ ਦੁਕਾਨਦਾਰ ਵੀਰੋ, ਇਸ ਪ੍ਰੋਗਰਾਮ ਨੂੰ ਸਫਲ ਕਰਨ ਵਾਸਤੇ ਆਪਣੀ ਨੇਕ ਕਮਾਈ ਦੇ ਵਿੱਚੋਂ ਕੁਝ ਨਾ ਕੁਝ ਇੱਕ ਪਾਸਾ ਇਸ ਮਹਾਰਾਜ ਦੇ ਪ੍ਰੋਗਰਾਮ ਤੇ ਖਰਚ ਕੀਤਾ ਜਾਵੇਗਾ। ਇਹ ਸ਼ਾਮ ਫੇਰੀ ਹੈ ਜੋ ਇਹ ਗੁਰਦਾਸਪੁਰ ਸ਼ਹਿਰ ਨਿਵਾਸੀਆਂ ਨੂੰ ਇੱਕ ਨਿਮੰਤਰਣ ਦੇਣ ਵਾਸਤੇ ਕੱਢੀ ਜਾ ਰਹੀ ਹੈ। ਸਭ ਦੁਕਾਨਦਾਰ ਵੀਰੋ, ਮੈਂ ਸਭ ਦੁਕਾਨਦਾਰ ਵੀਰਾਂ ਨੂੰ ਬੇਨਤੀ ਕਰਾਂ, ਆਓ ਪ੍ਰਭੂ ਪ੍ਰੇਮੀਓ, ਦੋ ਮਾਰਚ ਦੇ ਨਾਲ ਦੇ ਨਾਲ ਪੁਰਾਣਾ ਬੱਸ ਸਟੈਂਡ, ਜੋ ਕਿ ਜਹਾਜ਼ ਚੌਕ ਦੇ।
ਸੰਗਤ ਪੁੱਛਦੀ ਸੰਗਤ ਪੁੱਛਦੀ
ਕਲਿਆਣਪੁਰ ਗੱਦੀ ਦੇ ਮਹਾਰਾਜ ਮਹਾਰਾਜ ਰਾਮ ਸੁੰਦਰ ਦਾਸ ਜੀ ਦੋ ਮਾਰਚ ਨੂੰ ਦਿਨ ਐਤਵਾਰ ਨੂੰ ਗੁਰਦਾਸਪੁਰ ਵਿਖੇ ਸਾਰੇ ਸ਼ਹਿਰ ਵਾਸੀਆਂ ਨੂੰ ਆਪਣਾ ਆਸ਼ੀਰਵਾਦ ਦੇਣ ਵਾਸਤੇ ਪਹੁੰਚ ਰਹੇ ਨੇ। ਸਭ ਸ਼ਹਿਰ ਨਿਵਾਸੀਆਂ ਨੂੰ, ਪ੍ਰਭੂ ਪ੍ਰੇਮੀਆਂ ਨੂੰ ਬੇਨਤੀ ਹੈ, ਦੋ ਮਾਰਚ ਦਿਨ ਐਤਵਾਰ ਨੂੰ ਸਵੇਰੇ ਠੀਕ ਦਸ ਵਜੇ ਕਲਿਆਣਪੁਰ ਗੱਦੀ ਦੇ ਵੱਡੇ ਮਹਾਰਾਜ ਰਾਮ ਸੁੰਦਰ ਦਾਸ ਜੀ ਕਲਸੀ ਪੈਲਸ ਦੇ ਬਾਹਰ ਪਹੁੰਚ ਕੇ ਇੱਕ ਰੱਥ ਯਾਤਰਾ ਸ਼ੁਰੂ ਕਰਕੇ ਸ਼ਹਿਰ ਦੀ ਪਰਿਕਰਮਾ ਕਰਦੀ ਹੋਈ ਇਹ ਰੱਥ ਯਾਤਰਾ ਪੁਰਾਣੇ ਬੱਸ ਸਟੈਂਡ ਤੇ ਵਿਸ਼ਰਾਮ ਕਰੇਗੀ। ਉੱਥੇ ਮਹਾਰਾਜ ਆਪਣਾ ਆਸਣ ਲਾ ਕੇ।
ਸਾਰੀ ਸੰਗਤ ਨੂੰ ਆਪਣਾ ਆਸ਼ੀਰਵਾਦ ਦੇਣਗੇ। ਸਭ ਸ਼ਹਿਰ ਨਿਵਾਸੀਆਂ ਨੂੰ, ਪ੍ਰਭੂ ਪ੍ਰੇਮੀਆਂ ਨੂੰ ਬੇਨਤੀ ਹੈ, ਆਓ ਪ੍ਰਭੂ ਪ੍ਰੇਮੀਓ, ਗੁਰਦਾਸਪੁਰ ਸ਼ਹਿਰ ਦੇ ਅੰਦਰ ਦੋ ਮਾਰਚ ਦਿਨ ਐਤਵਾਰ ਨੂੰ ਸਾਡੇ ਮਹਾਰਾਜ ਪਹੁੰਚ ਰਹੇ ਨੇ। ਆਪਣੇ ਕੀਮਤੀ ਸਮੇਂ ਦੇ ਵਿੱਚੋਂ ਟਾਈਮ ਕੱਢ ਕੇ ਆਪਣੇ ਪਰਿਵਾਰ ਸਹਿਤ ਪੁਰਾਣੇ ਬੱਸ ਸਟੈਂਡ ਤੇ ਠੀਕ ਗਿਆਰਾਂ ਵਜੇ।